ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel sran family ਤੇ। ਹੋਰ ਸੁਣਾਓ ਬਾਈ ਸਾਰੇ ਜਾਣੇ ਕਿਵੇਂ ਹੋ? ਤੇ ਤਰੀਕ ਹੋ ਗਈ ਹੈ ਜੀ ਅੱਜ ਤੇਰਾਂ ਤੇਰਾਂ ਤੇ ਟਾਈਮ ਸ਼ਾਮ ਦਾ ਹੋ ਗਿਆ।
ਇਹ ਕਰਦੀ ਐ ਕਾਹ ਤੋਂ ਇਹ ਕਾਹਤੋਂ ਕਰਦੀ ਐ?
ਹੂੰ। ਮਾੜੀ ਲੱਗਦੀ ਤੈਨੂੰ।
ਆ ਗੱਡੀ 'ਚ ਨਾ ਫੀਚਰ ਵੀ ਬੜਾ ਘੈਂਟ ਆ।
ਉੱਤਮ ਉਧਰ ਮਾਰ ਮਾਲ ਚੱਕਿਆ ਤੂੰ?
ਨਾ, ਉਹ ਤਾਂ ਕਰਦੀ ਨਹੀਂ ਸੀ।
ਉਹ ਅੰਦਰ ਪਿਆ।
ਹੈਗਾ ਪੱਕਾ?
ਗੈਸ ਬੰਦ ਕਰਤਾ।
ਉਹ ਮੇਰੀ ਗੱਲ ਮੇਰੀ ਗੱਲ ਤਾਂ ਹੁਣ ਲਓ, ਜਿਵੇਂ ਆਪਣੀ ਪੁਰਾਣੀ ਪੁਰਾਣੀ ਗੱਡੀ ਸੀ, ਜਿਹਨੂੰ ਖੋਲਦੇ ਸੀ ਕੁਝ ਨਹੀਂ ਕਰਦੀ ਸੀ ਨਾ, ਲੌਕ ਨਹੀਂ ਦਿੰਦੀ।
ਗੈਸ ਬੰਦ ਆ।
ਹੁਣ ਟਕ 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 ਐਂ ਕਰਨ ਲੱਗ ਜਾਂਦੀ ਆ ਜੇ ਲੋਕ ਹੋਈ ਖੋਲਦੇ।
ਤਰਵਿੰਦਰ ਅੰਦਰ ਬੈਠਾ ਹੈ।
ਕਰਕੇ ਦਿਖਾਵਾਂ ਜਿਹੜੀ ਬੰਦ ਕਰਿਓ।
ਆਇਆ ਫਿਰ ਦੀਦੀ ਹੁਣ।
ਗਾਇਸ, ਤੁਹਾਨੂੰ ਮੈਂ ਦਿਖਾਉਣਾ ਸਾਡੀ ਗੱਡੀ ਕਿਵੇਂ ਕਰਦੀ ਆ।
ਗਾਇਸ ਤਾਂ ਦੇਖ।
ਇਹ ਦੋ ਤਰ੍ਹਾਂ ਦੀ ਮਿਰਚ ਕਿਵੇਂ?
ਇੱਕ ਘੱਟ ਮਿਰਚ ਕੌੜੀ ਆ, ਇੱਕ ਜ਼ਿਆਦਾ ਕੌੜੀ ਆ।
ਹਾਂਜੀ।
ਜਿਹੜੀ ਵੱਡੀ ਆ ਉਹ।
ਰਮਾਰ ਮੂਲ ਚੱਕ ਲੈ।
ਇਹ ਆ।
ਆ ਗੱਡੀ ਨੂੰ ਬੰਦ ਆ।
ਇੰਨਾ ਵਾਲੀ ਵੀ ਕਾਪੀ ਨਹੀਂ ਕਰਦੀ ਗੇ। ਮੈਨੂੰ ਐ ਲੱਗਦਾ ਰਹਿੰਦਾ ਵੀ ਚੈੱਕ ਨਹੀਂ ਕਰਦੀ।
ਇਹ ਇਕੱਠੇ ਇੱਕ ਦੋ ਵਾਰ ਐਂ ਟਕ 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 ਕਰੀ ਐਂ ਖੋਲੀ ਆ, ਟਕ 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 ਕਰਨ ਲੱਗ ਜਾਂਦੀ ਆ।
ਆ ਰੈਡੀ ਖੜਾ ਲਵੇ, ਜਦੋਂ ਜਾਵਾਂਗੇ ਭੱਜੂਗਾ ਕੁੱਤਾ।
ਆਪਾਂ ਜਾਂ ਉਧਰ ਹੀ ਵਗ।
ਆ ਰੁੜਦੀ ਫਿਰਦੀ ਆ ਉੱਧਰ ਦੀ ਬੋਤਲ ਤੁਹਾਡੀ।
ਕੀ?
ਇੱਧਰ ਹੀ ਆਏਗੀ।
ਇੱਧਰ ਨੂੰ ਹੋ ਜਾ ਤੂੰ। ਕੀ ਰੁੜਦੀ ਫਿਰਦੀ ਆ?
ਆ ਪਾਣੀ ਵਾਲੀ ਬੋਤਲ।
ਹਾਂ,
ਪਾਣੀ ਵਾਲੀ ਬੋਤਲ।
ਇੱਕ ਹੋਰ ਵੀ ਲਈ ਸੀ।
ਇਹ ਲੋਕ ਜਾ ਕੇ ਖੁੱਲੂਗਾ ਉਹ।
ਮੈਂ ਮੈਂ ਗਾੜ
ਆ ਸੈਦੇ ਵਾਲਾ ਦੱਸੀ, ਸੈਦੇ ਵਾਲੇ ਮੇਲੇ ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਸੱਦੜ ਸਾਹਿਬ।
ਆਪਾਂ ਚੱਲੇ ਜੀ ਗੁਰਦੁਆਰਾ ਸਾਹਿਬ ਸੈਦਲ।
ਧੰਨ ਧੰਨ ਬਾਬਾ ਸੱਚਨ ਸੱਚੀ ਦੇ।
ਹਾਂ, ਅ ਸੈਦੇਵਾਲ ਸਾਹਿਬ ਹਨਾ, ਤੇਰਾਂ, ਚੌਦਾਂ ਤੇ ਪੰਦਰਾਂ ਤਰੀਕ ਦੇ ਜਿਹੜੇ ਭੋਗ ਪੈਣਗੇ ਤੇ ਆਪਾਂ ਚੱਲੇ ਆ ਗੁਰੂ ਘਰ ਮੱਥਾ ਟੇਕਣ। ਉਧਰੋਂ ਦੀਦੀ ਹੁਣੀ ਵੀ ਆਉਣਗੇ ਤੇ ਭਾਜੀ ਹੁਣੀ ਵੀ, ਸਾਰੇ ਜਾਵਾਂਗੇ, ਉਧਰੋਂ ਉਹ ਹੋਣਗੇ।
ਪੂਮਣੀ
ਲਓ ਸ਼ੀਸ਼ੇ 'ਚ ਤੂੰ ਬੋਲੀ ਜਾਂਦਾ।
ਦੇਖੀ ਆਉਣ ਦੇ ਫਿਰ। ਮਤਲਬ ਮੁੰਡਾ ਉਹਦੇ ਵਾਂਗੂ, ਕੁੜੀ ਉਹਦੇ।
ਆਪਾਂ ਚੱਲੇ ਆ ਬਾਈ ਸੈਦੇਵਾਲ ਸਾਹਿਬ ਮੱਥਾ ਟੇਕਣ ਤੇ ਮੇਲਾ ਵੀ ਹੈਗਾ।
ਬਾਬਾ ਸੱਚਨ ਸੱਚ ਜੀ ਦੇ।
ਹਾਂ, ਬਾਬਾ ਸੱਚਨ ਸੱਚ ਜੀ, ਧੰਨ ਧੰਨ ਗੁਰੂ ਅਮਰਦਾਸ ਜੀ।
ਹਾਂ, ਸਾਰਾ ਕੁਝ।
ਤੇ ਜਾ ਕੇ ਤੁਹਾਨੂੰ ਵੀ ਦਿਖਾਉਣੇ ਆ ਵਿਊ ਸਾਰਾ ਤੇ ਬਣੇ ਰਹੋ ਵੀਡੀਓ ਦੇ ਨਾਲ, ਅੱਜ ਦੇ ਬਲੌਗ ਦੇ ਨਾਲ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਲਿਓ subscribe. ਤੇ ਝੂਲੇ, ਹਾਏ ਮੇਰੇ ਬਲੌਗ ਦੇਖੀ ਜਾਂਦੇ ਨੇ। ਕਿੱਧਰ ਗਏ ਘਰ ਵਾਲੇ? ਘਰ ਵਾਲੇ ਕਿੱਧਰ ਗਏ? ਮੰਨੂ ਘਰ ਆ ਗਈ। ਕਿਵੇਂ ਮੰਨੂ? ਸਤਿ ਸ਼੍ਰੀ ਅਕਾਲ। ਵਧੀਆ, ਤੂੰ ਸੁਣਾ?
ਏ ਗੇਟ ਖੋਲੋ, ਮੇਰੀ ਵੀਡੀਓ ਲਾ ਰੱਖੀ ਆ। ਹਾਏ, ਤੁਹਾਡੀ ਟੂਟੀ ਚੱਲੀ ਜਾਂਦੀ ਐ ਐਵੇਂ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ।
ਠੀਕ ਹੈ।
ਠੀਕ ਆ?
ਹਾਂ।
ਹੈਲੋ,
ਹੋਰ ਬਾਬੂ?
ਕਿੱਦਾਂ ਪੁੱਤ?
ਵਧੀਆ।
ਵਧੀਆ। ਲਾਈਟ ਲੂਟ ਲਾਈ ਨੀ ਤੁਸੀਂ। ਤੁਸੀਂ ਇੰਨਾ ਲੇਟ ਤਿਆਰ ਹੁੰਨੇ ਹੋ ਕਿ ਕਿੱਧਰ ਗਏ ਹੋ? ਆ ਆਏ ਮੇਲੋ ਕਿੱਧਰ ਗਈ? ਆ ਟੂਟੀ ਛੱਡੀ ਪਈ ਆ। ਉਹ ਵੀਡੀਓ ਲਾ ਰੱਖੀ ਹੈਗੀ।
ਉਹ ਕਿੱਧਰ ਲੁੱਕ ਗਈ ਹੈ ਰਾਜ?
ਉਹਦਾ ਲੁੱਕ ਗਈ ਮੈਨੂੰ ਲੱਗਦਾ ਹਨਾ।
ਹੂੰ।
ਇਹ ਤਾਂ ਲੁੱਕ ਗਈ। ਇਹ ਉਹ ਕਿਤੇ ਵੀ ਨਹੀਂ ਹੈਗੀ। ਕਿੱਧਰ ਕਿੱਧਰ ਭਾਗੀ ਏ? ਉਹਦੇ ਉਹ ਚ ਦੇਖੀ ਫੋਟੋ। ਲਓ ਗਾਇਸ, ਫਿਰ ਅਸੀਂ ਇੱਧਰ ਦੀਦੀ ਕੇ ਘਰੇ ਆ ਗਏ, ਦੀਦੀ ਕੇ ਭਾਜੀ ਕੇ, ਅਮਰੀਕਾ ਵਾਲਿਆਂ ਦੇ। ਇਹ ਕਿੱਥੇ ਭਾਗੀ? ਆ ਫਿਰ ਆ ਫਿਰਦੀ ਆ ਦੇਖੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਆ?
ਵਧੀਆ, ਠੀਕ ਆ, ਤੂੰ ਦੱਸ।
ਵਧੀਆ। ਅਸੀਂ ਲੱਭੀ ਜਾਂਦੇ ਆ ਕਮਰਿਆਂ ਦੇ ਵਿੱਚ।
ਵਧੀਆ, ਪੂਰੇ ਵਧੀਆ।
ਪੂਰੇ ਵਧੀਆ, ਪੂਰੇ ਵਧੀਆ।
ਆ ਟੂਟੀ ਦਾ ਚਲਾ ਰੱਖੀ ਹੈ।
ਇਹ ਮੈਂ ਹੀ ਭੁੱਲ ਗਈ ਚਲਾ ਕੇ, ਉਹ ਘੱਟ ਪਾਣੀ।
ਠੀਕ ਹੈ।
ਠੀਕ ਆ। ਉਹ ਖੜ ਜਾ ਓਏ, ਇੱਥੇ ਰੱਖ।
ਉਹ ਬੈਠੀ ਆ ਨਾ।
ਕਿੱਧਰ ਗਿਆ?
ਸੁਖਮਨ,
ਕੀ ਕਹਿੰਦੇ? ਠੀਕ ਆ।
ਫੋਨ ਕਰੀਏ ਨਾ ਭਾਈ, ਤਿਆਰ ਹਜੇ ਹੋਏ ਨਹੀਂ ਹੈ। ਨਾ ਆਪ ਤਿਆਰ ਨਹੀਂ ਹੋਏ, ਸਾਨੂੰ ਫੋਨ ਕਰੀ ਜਾਂਦੇ ਨੇ।
ਤੁਸੀਂ ਤਿਆਰ ਹੋਏ ਨਹੀਂ।
ਮੈਂ ਤਾਂ ਤਿਆਰ ਹੀ ਸੀ, ਇਹਨੂੰ ਕੀ ਕਰਨਾ ਗਾ?
ਭਾਜੀ ਹੋਰੀ।
ਆ ਤਾਂ ਹੋਏ ਹੀ ਤਿਆਰ।
ਭਾਜੀ ਨੂੰ ਉੱਪਰ ਨਹਾਉਣ ਗਿਆ ਭਾਜੀ। ਪਤਾ ਨੀ ਭਾਜੀ ਦਾ ਬੰਗਲੇ ਜਿਹਾ ਪਿਆ ਸੀ, ਹੁਣ ਨਹਾਉਣ ਚਲੇ ਗਿਆ।
ਕਾਹ ਤੋਂ?
ਕੀ ਪਤਾ।
ਕਿੱਦਾਂ ਫਿਰ, ਦਿਲ ਲੱਗ ਗਿਆ?
ਵਧੀਆ। ਬਸ ਲੱਗਿਆ ਹੀ ਹੋਇਆ।
ਬਸ ਝੂਟਾ ਲੈਂਗੀ ਚੰਡੋਲ ਚ ਹੈ ਮੇਰੇ ਨਾਲ? ਲੈਂਗੀ ਮੈਨੂੰ ਝੂਟਾ?
ਹਾਂ, ਲਵਾਂਗੇ।
ਇਹ ਤਾਂ ਡਰਦੀ ਐ। ਰੋਈ ਨਾ ਕੁੜੀਏ, ਚੰਡੋਲ ਚੰਡੋਲ ਤੋਂ ਸਿੱਟ ਦੂੰ ਨਹੀਂ ਜੇ ਰੋਈ ਫਿਰ।
ਬਾਲਾ ਵੱਡਾ ਖਾ ਲੋ ਜੀ ਖਾਣੇ ਆ।
ਨਾ ਸਾਰਾ ਕੁਝ ਖਾ ਕੇ। ਹਾਂ, ਨਾਲੇ ਉਹ ਛੱਡਿਆ ਨਹੀਂ ਫਿਰ ਤੁਸੀਂ?
ਉਹ ਤਾਂ ਛੱਡਿਆ ਹੋਇਆ, ਛੱਡਿਆ ਹੋਇਆ।
ਹੁਣ ਛੱਡਿਆ।
ਇਹ ਬੈਠੇ ਸੀ ਉੱਥੇ, ਮੈਂ ਤਾਂ ਲੱਗਦੀਆਂ ਸੀ ਇਹਨੂੰ ਸੱਦਿਆ ਵਿਚਾਰੀ ਨੂੰ। ਉਹਦਾ ਆ ਜਾ ਜੀ ਜਿਹਾ ਨੀ ਲੱਗਦਾ।
ਸਮਾਲਿਆ ਸੀ ਸੂਟ? ਸੋਹਣਾ ਲੱਗਦਾ।
ਪਹਿਲਾਂ ਸੁਖਮਨ ਬੈਠਾ ਰਿਹਾ, ਫਿਰ ਉੱਤੇ ਚਲੇ ਗਿਆ, ਪਤਾ ਨੀ ਗੇਮ ਗੂਮ ਖੇਡਦਾ।
ਹਾਂ, ਗੇਮ ਖੇਡਦਾ।
ਉਹਦੇ ਨਾਲ ਤਾਂ ਜੀ ਜਿਹਾ ਲੱਗ
ਏ ਉਹ ਕਿੱਧਰ ਬੈਠ ਗਏ? ਕਿੱਥੇ ਬੈਠ ਗਏ?
ਉੱਤਮ ਗਿਆ,
ਜਾਊਗਾ ਨਾਲ।
ਉੱਤਮ ਗਿਆ ਹੋਇਆ।
ਉੱਤੋਂ ਭੱਗ ਗਿਆ ਹੋਣਾ ਉੱਤੇ। ਹੂੰ ਹੂੰ ਕੀ ਕਹਿੰਦਾ, ਮੈਂ ਜਾਣਾ ਨਹੀਂ?
ਨਾਲ ਲੈ ਕੇ ਚੱਲਾਂਗੇ ਉਹਨੂੰ ਵੀ। ਨਾ, ਉਹਨੂੰ ਤਾਂ ਦੱਸਿਆ ਹੀ ਨਹੀਂ ਨਾ ਵਿਚਾਰਾ, ਉਹ ਕਹਿੰਦਾ ਚਲੇ ਗਏ, ਇੱਥੇ ਬੈਠਾ ਸੀ ਕਹਿੰਦਾ।
ਅੱਛਾ, ਮਸ ਜੀ ਬਣੀ ਪਈ ਹੈ ਤਾਂ ਲੱਗਦਾ ਹੈ ਨਾ।
ਨਹੀਂ ਭੈਣੇ, ਗਰਮੀ ਲੱਗ ਰਹੀ ਇਹਦੇ ਵਿੱਚ।
ਹੁਣ ਠੰਡਾ ਹੋ ਗਿਆ। ਇਹ ਮੈਨੂੰ ਤੂੰ ਉਹ ਗੇਟ ਹੀ ਨੀ ਲਾ ਕੇ ਆਈ।
ਗਰਮੀ ਬਾਹਲੀ ਹੋ ਗਈ।
ਹਾਂ, ਧੁੱਪ ਸਿੱਧੀ ਪੈਂਦੀ ਹੈ। ਹੈ ਹੁੰਦਾ ਨਹੀਂ, ਉਹ ਤਾਂ ਗੇਟ ਗੂਟ ਲਾਇਆ ਤਾਂ ਹੋਊਗੀ ਸਾਰੇ। ਮੰਮੀ ਤੇਰੀ ਕਿਵੇਂ?
ਫੇਰ ਬਣੂਗਾ, ਚੋਲਾ ਪਾ ਕੇ ਆਊਗਾ।
ਤੂੰ ਵੀ ਹੋ ਜਾ ਮਹਿਫਲ ਦੇ ਵਿੱਚ ਐਡ।
ਠੀਕ ਆ, ਕਿਵੇਂ ਹੋ?
ਕਿਵੇਂ ਹੋ
ਠੀਕ ਆ, ਵਧੀਆ।
ਠੀਕ ਆ ਜੀ।
ਤੁਸੀਂ? ਲੇਟ ਹੋ ਗਏ ਨਹਾਉਣ ਤੋਂ।
ਮੈਂ ਹੁਣੇ ਹੀ ਆਇਆ।
ਮੈਂ ਫੋਨ ਕਰੀ ਜਾਂਦੇ ਨੇ, ਤਿਆਰ ਹੋਈ
ਚੱਲੀਏ ਫਿਰ?
ਚੱਲ ਚੱਲੀਏ ਭਾਜੀ।
ਹੋਈ।
ਹੋਰ ਫਿਰ ਲੇਟ ਹੋ ਜਾਂਗੇ।
ਜਾਊਗਾ ਸੁਖਮਨ ਨੂੰ ਵੀ ਲੈ ਕੇ ਜਾਵਾਂਗੇ, ਸੁਖਮਨ ਨੂੰ ਸੱਦ ਕੇ ਲਿਆ।
ਮੈਂ ਤਾਂ ਕਾਲ ਕਾਲ ਚ ਲੂਣ ਮਿਰਚ ਦੀ ਥਾਂ ਤੇ ਦਾਲ ਚ ਚਾਹ ਪੱਤੀ ਪਾ
ਜਾਂ ਮੈਨੂੰ ਲਿਆ।
ਹਾਏ।
ਕੇ।
ਇਹਨੇ ਚਾਹ ਪੱਤੀ ਪਾਤੀ, ਸੌਂਫ ਚੱਕੀ ਫਿਰੇ, ਕਹਿੰਦੀ ਦਾਲ।
ਪਹਿਲਾਂ ਤਾਂ ਮੈਂ ਸੌ ਵਾਲੀ ਡੱਬੀ ਚੱਕੀ, ਐ ਪਾਉਣ ਲੱਗੀ ਐ, ਫਿਰ
ਹਾਂ।
ਤੁਸੀਂ ਜਾਂਦੇ ਨਹੀਂ?
ਦੇਖਿਆ ਫਿਰ ਜ਼ਿਆਦਾ ਗਿਆ ਕੁੱਕਰ ਸੀਗਾ, ਨਹੀਂ ਤਾਂ ਕੜਾਈ ਹੁੰਦੀ ਫਿਰ ਤਾਂ ਪਾ ਦਿੰਦੀ।
ਸੁਖਮਨ ਨਹੀਂ ਜਾਂਦਾ?
ਹੂੰ।
ਉਹ ਤਾਂ ਮੈਂ ਰੱਖਤੀ ਚਾਹ ਪੱਤੀ ਵਾਲਾ ਡੱਬਾ, ਚੱਕ ਕੇ ਚਾਹ ਪੱਤੀ ਪਾ ਲਈ।
ਫਿਰ ਕੱਲਾ ਰਹਿ ਪੂ ਘਰੇ। ਸੁਖਮਨ ਤਾਂ ਜਾਂਦਾ ਨਹੀਂ ਫਿਰ। ਚਲੋ ਚੱਲੀਏ।
ਔਰ ਲੈ ਕੇ ਜਾਵਾਂਗੇ ਭਾਜੀ।
ਉਹ ਕਹਿੰਦਾ ਫੇਰ ਚੱਕੂਗਾ ਮੈਂ।
ਗੇੜਾ ਕੱਢਿਓ।
ਉਹ
ਤੂੰ ਜਾਇਆ ਫਿਰ।
ਹੁਣ ਠੰਡ ਜੀ ਹੈ ਵਧੀਆ।
ਤੂੰ ਜਾਇਆ।
ਪਰ ਉਹ ਗੋਡੇ ਕਰਕੇ ਚੜਿਆ ਨਹੀਂ ਜਾਂਦਾ, ਗੋਡਾ ਦੁਖਦਾਗਾ।
ਦਿਨੇ ਤਾਂ ਉਦੋਂ ਵੀ ਗਰਮੀ ਹੁੰਦੀ ਹੈ।
ਜਾਂ ਮੈਂ ਤਾਂ ਤੂੰ ਲਿਆ।
ਲੈ ਲਿਆ ਮੈਂ ਮੰਮੀ ਬੁਲਾਉਂਦੀ ਆ। ਐਂ ਕਰੇ ਕਿ ਮੰਮੀ ਬੁਲਾਉਂਦੀ ਆ।
ਕਹਿੰਦਾ ਗਰਮੀ ਬਹੁਤ ਆ।
ਗਰਮੀ ਕਿੱਥੇ ਆ, ਹੁਣ ਤਾਂ ਠੰਡ ਜੀ ਆ ਨਾ ਵੀ। ਇੱਥੇ ਮੀਂਹ ਪੈ ਗਿਆ,
ਹਾਂ, ਹੁਣ ਤਾਂ ਹਜੇ ਫਰਕ ਆ ਹੈ।
ਉਧਰ ਹੋਰ
ਰੂਹਾਂ ਤਾਂ ਮੀਂਹ ਪੈ ਗਿਆ ਨਾ।
ਉਰੇ ਨੀ ਪਿਆ।
ਨਾ ਵੀ ਉਹ ਤਾਂ ਕਣੀ ਵੀ ਨਹੀਂ ਆਈ, ਸਰਾਟਾ ਜਿਹਾ ਪਿਆ ਹੋਊਗਾ ਲੰਘਦਾ ਲੰਘਦਾ ਜਿਹਾ।
ਸਰਾਟਾ ਬੱਦਲ ਜਿਹਾ ਸੀ, ਉੱਥੇ ਸਿੱਟ ਗਿਆ ਉਹ।
ਆਹ ਵੀ ਅੱਜ ਆਹ ਕੁੜੀ ਨੂੰ ਇੱਥੇ ਹੀ ਰੱਖਣਾ ਸੀ, ਰੌਣਕ ਲਾਈ ਰੱਖਣੀ ਆ। ਤੁਸੀਂ ਵੀ ਆ ਜਾਓ।
ਰਾਤ ਨੂੰ ਰਾਤ ਨੂੰ ਵੀ ਰੱਖਣਾ ਹੈ।
ਹੋਰ ਤੁਸੀਂ ਵੀ ਆ ਜਾਓ, ਵਧੀਆ, ਇੱਥੇ ਕੁਝ ਨਹੀਂ ਹੈਗਾ ਤੁਹਾਨੂੰ ਮੈਂ।
ਦਿਨੇ ਤੇ ਕਿਉਂ ਨਹੀਂ ਆਇਆ, ਰੋਟੀਆਂ ਨੇ।
ਸੁਖਮਨ ਲੈਣ ਗਿਆ ਹੋਇਆ ਸੁਖਮਨ, ਉਹਨੂੰ ਨਾਲ ਲੈ ਕੇ ਜਾਵਾਂਗੇ, ਘੁੰਮ ਲੂਗਾ ਉਹ ਵੀ ਵਿਚਾਰਾ।
ਚਲੋ ਗਾਇਸ ਭਾਈ, ਚੱਲੋ ਸਾਰੇ ਜਣੇ, ਚਲੋ ਭਾਜੀ। ਓ ਸੰਗ ਤੇ।
ਉਹ ਫਿਰ ਲੇਟ ਕਰ ਦੂੰਗਾ, ਨਹਾਉਣਾ ਵੀ ਹੁਣ।
ਨਹੀਂ ਨਾ, ਉਹਨੂੰ ਵੀ ਆਈ ਲੈ ਜਾ।
ਉਦਾਂ ਨਹੀਂ ਜਾਣਾ ਉਹਨੇ, ਨਹਾਉਣ ਤੋਂ ਬਿਨਾਂ ਨਹੀਂ ਜਾਂਦਾ ਉਹ।
ਸੁਖਮਨ
ਆ ਗੈਸ ਤਾਂ
ਉਹ
ਕਰ ਦੋ।
ਬੰਦ ਕਰ ਦੋ, ਗੈਸ ਤਾਂ ਬੰਦ ਕਰ ਦੋ।
ਗੈਸ ਕਰ ਦੋ ਭਾਈ ਬੰਦ।
ਕਰਕੇ ਜਾਵਾਂਗੇ, ਕਰਕੇ ਜਾਵਾਂਗੇ, ਕਰਕੇ ਜਾਵਾਂਗੇ। ਸੁਖਮਨ
ਮੈਂ ਬੰਦ ਕਰ ਦਿਓ ਭਾਈ।
ਜਵਾਕ ਆਇਆ ਨਾ, ਨਾਲ ਘੁੰਮ ਕੇ ਆਉਂਦਾ।
ਕਰਤਾ।
ਦੇਖ ਲਾ, ਹੁਣ ਤਾਂ ਕੋਈ ਐ ਨਹੀਂ ਗਰਮੀ।
ਉੱਤਮ ਨਹੀਂ ਆਇਆ।
ਆਉਂਦਾ।
ਗਰਮੀ ਕਿਹੜੀ ਹੈ?
ਗੇਮ ਖੇਡਣ ਲੱਗਾ।
ਏਸੀ ਆ ਗੱਡੀ 'ਚ ਨਾ।
ਜਾਣਾ ਨਹੀਂ ਸੁਖਮਨ? ਚਲੋ ਫਿਰ।
ਚੱਲ ਚੱਲੀਏ।
ਚਲੀ।
ਮੈਂ ਤਾਂ ਗੇਮ ਖੇਡ ਕੇ ਚੱਲ ਸਭ ਤੁਸੀਂ ਮੈਨੂੰ ਆ।
ਚੱਲ ਆ ਜਾ।
ਗਰਮੀ ਮੰਨਦਾ।
ਨਹੀਂ ਹੈਗੀ ਗਰਮੀ।
ਆਇਆ ਹੁਣ ਤਾਂ ਠੰਡ ਹੋ ਗਈ।
ਹੁਣ ਠੰਡ ਹੋ ਗਈ, ਹੁਣ ਗਰਮੀ ਨਹੀਂ ਹੈਗੀ।
ਗੱਡੀ 'ਚ ਬਿਠਾ ਲਾਂਗੇ, ਏਸੀ ਲੱਗਿਆ ਹੋਇਆ।
ਆਹੋ, ਆ ਜਾ।
ਆਇਆ ਆਇਆ, ਤੇਰਾ ਜੀ ਨਹੀਂ ਲੱਗਣਾ ਫਿਰ।
ਇਹ ਚੱਲਦਾ ਹੈ।
ਠੀਕ ਆ, ਰਮਾਨ ਲੈ ਲੱਗ ਕੇ।
ਘੰਟੇ ਦਾ ਨਹਾ ਕੇ ਆਊਗਾ ਇਹ, ਛੱਡੋ ਪਰਾਂ ਨੂੰ। ਲੈ ਜਾ।
ਬਿਨਾਂ ਉਸ ਤੋਂ ਮੇਲੇ ਤੋਂ ਲੈ ਜਿਓ।
ਉਹਦੇ ਮੇਲਾ ਗਾ, ਉਹ ਝੂਟੇ ਵਾਲੇ ਕੰਡੋਲ ਵੀ ਲੱਗੀ ਹੋਈ।
ਗੱਡੀ ਕੱਢੋ ਬਾਈ ਗੱਡੀ, ਅਮਰੀਕਾ ਵਾਲੇ ਗੱਡੀ ਕੱਢਣ ਬਾਹਰ।
ਫਰੀ ਫਾਇਰ ਵਾਲੇ ਬੱਚੇ ਬੱਚੇ ਕਰੀ ਜਾਂਦੇ ਆ।
ਹੈ।
ਮੈਨੂੰ ਮੈਨੂੰ ਫਰੀ ਫਾਇਰ ਵਾਲੇ ਬੱਚੇ ਬੱਚੇ ਕਰੀ ਜਾਂਦੇ।
ਜਿੰਦਾ ਦਾ ਖੋਲ ਦੋ।
ਚਲੋ ਆ ਜਾਓ।
Let's go.
ਜਿੰਦਾ ਉਹ ਖੁੱਲਿਆ ਨਹੀਂ ਪਿਆ ਹੈਗਾ, ਹਨਾ? ਖੁੱਲਿਆ ਤਾਂ ਪਿਆ ਕਿ ਲੱਗਿਆ ਹੋਇਆ?
ਖੋਲੀ ਬਾਹਰ ਓਏ।
ਖੁੱਲਿਆ ਹੋਇਆ।
ਖੁੱਲਿਆ ਹੋਇਆ ਮੈਨੂੰ। ਖੁੱਲਾ ਹੈ।
ਆ ਜਾਓ ਸੰਗ ਤੇ।
ਅੱਛਾ, ਬਾਹਰੋਂ ਲਾਉਣਾ, ਅੰਦਰੋਂ ਅੰਦਰੋਂ ਲਾ ਕੇ ਬਾਹਰੋਂ ਜਿੰਦਾ ਲਾਉਣਾ। ਆ ਜਾਓ।
ਤੁਸੀਂ ਸਮਾਨ ਵੀ ਨਹੀਂ ਕੱਢੇ ਬਾਹਰ ਗੱਡੀ ਚੋਂ, ਬੈਗ ਬੂਗ ਵਿੱਚ ਹੀ ਰੱਖ ਰੱਖਿਆ।
ਅਸੀਂ ਤਾਂ ਨਹੀਂ ਸੀ ਕੱਢਿਆ ਵੀ ਸਾਡੀ ਰਾਇ ਪਤਾ ਨਹੀਂ ਕਦੋਂ ਬਣ ਕੇ ਭੱਜਣ ਦੀ।
ਭੱਜਣਾ ਪੈ ਜੇ। ਅੱਛਾ, ਤਾਂ ਹੀ ਨਹੀਂ ਕੱਢਿਆ। ਬੜੇ ਤੇ ਤੇਜ਼ ਹੋ ਤੁਸੀਂ, ਬੜੇ ਤੇਜ਼ ਹੋ ਤੁਸੀਂ ਬੰਦੇ ਫਿਰ।
ਵੀ ਕਿੱਧਰ ਨੂੰ ਭੱਜ ਗਏ ਸਾਡਾ ਕੋਈ ਪਤਾ ਨਹੀਂ।
ਆ ਜਾਓ ਭਾਈ, ਆ ਜਾਓ।
ਪੂਰੇ ਰਾਹ ਦੀ ਪੂਰੇ ਰਾਹ ਦੀ ਤਾਂ ਨਹੀਂ ਬਣਾਉਂਦੇ।
ਲਓ ਜੀ, ਆਪਾਂ ਤੁਰ ਪਏ ਆ ਹੁਣ ਸਾਰੇ ਜਾਣੇ ਇਕੱਠੇ ਹੋ ਕੇ ਰਲ ਮਿਲ ਕੇ। ਆ ਕੀ ਡਿੱਗ ਗਿਆ ਇਹ ਦੀਦੀ?
ਕਿੱਟ ਨਹੀਂ ਹੈਗੀ ਆਹ।
ਓਏ, ਕਿਵੇਂ ਲੱਦੀਆਂ ਜਾਂਦੀਆਂ ਨੇ ਟਰਾਲੀਆਂ ਸਾਰੀਆਂ। ਊ ਭੱਜ ਲਈ ਗੱਡੀ, ਇੱਕ ਆ ਜਾਂਦੀ ਹੈ ਟਰਾਲੀ ਇਹ ਪੂਰੇ।
ਇਹ ਤਾਂ ਬੜੀਆਂ ਬੜੀਆਂ ਨੇ।
ਇਹ ਬੁੜੀਆਂ ਬੁੜੀਆਂ ਦੀ ਆ ਨਾ, ਬੰਦੇ ਵੀ ਹੈਗੇ ਆ।
ਉਹ ਇਹਦਾ ਚੈਨੀ ਵੀ ਬੈਠਾ ਓਏ।
ਇਹ ਆਪਣੇ ਪਿੰਡ ਬੋਹਾ ਦੀ ਲੱਗਦੀ ਆ ਇਹ।
ਹਾਂ, ਓਏ ਆ ਤਾਂ ਮੇਰਾ ਹੀ ਆੜੀ ਹੈ ਜਿਹੜਾ ਅੱਗੇ ਬੈਠਾ।
ਦੇਖੋ ਜੀ, ਮੇਲੇ ਤੇ ਕਿਵੇਂ ਜਾਂਦੇ ਆ ਲੋਕ ਦੇਖੋ। ਹੱਥ ਨਹੀਂ ਜਾਂਦੇ ਆ ਸ਼ਾਇਦ।
ਗਾਦਣਾ ਦੇ ਨੇ।
ਗਾਦਣਾ ਮੈਂ ਹੈਗਾ, ਸਾਰਿਆਂ ਨੇ ਜਾਂਦਾ ਮੈਂ ਕੱਲੇ ਕੱਲੇ ਨੂੰ ਜਾਣਾ।
ਗਾਦੜਾ ਦੇ ਨੇ ਸਾਰੇ। ਪਿੱਛੇ ਵੀ, ਪਿੱਛੇ ਵੀ, ਉਹ ਪਿੱਛੇ ਉਹ ਤਾਂ ਆਪਾਂ ਛੱਡ ਕੇ ਆਏ ਆ ਸੱਚ ਟਰਾਲੀ। ਹੈਲੋ ਗਾਇਸ, ਟਰੈਕਟਰਾਂ ਤੇ ਜਾਂਦੇ ਨੇ ਲੋਕ।
ਕਿਵੇਂ ਜਾਣਾ?
ਇਹ ਕਿੰਨੀ ਰਾਤ ਨੂੰ ਜਾਂਦੇ ਨੇ ਲੋਕ ਹਨਾ।
ਹੋਰ।
ਉਹ ਜਾਂਦੀ ਆ ਸਾਡੇ ਬੰਦਿਆਂ, ਸਾਡੇ ਬੰਦਿਆਂ ਦੀ ਗੱਡੀ।
ਹੋ ਡੈਡੀ, ਫੋਨ ਚ ਆ ਰਿਹਾ।
ਓਏ ਭਜਾ ਲਾ ਓਏ, ਭਜਾ ਲਈ ਓਏ, ਭਜਾ ਲਈ।
ਹੌਲੀ ਹੌਲੀ ਰੱਖੋ ਬਾਈ, ਹੌਲੀ ਹੌਲੀ ਰੱਖੋ ਬਾਈ।
ਫੋਨ ਚ ਨਾ ਉਹ
ਪਹੁੰਚ।
ਡਰਦੇ।
ਆ ਹੁਣ ਇੱਧਰ ਦੀ ਕਰਤਾ, ਪਹਿਲਾਂ ਪਰਾਂ ਦੀ ਹੁੰਦੀ ਸੀ ਨਾ।
ਉਹ ਬੋਰਡ ਉਧਰ।
ਪੀਲੀ ਆ।
ਹੈ।
ਉਹ ਖੜੀ ਹੈ ਉਹਨੇ ਗੱਡੀ।
ਲਓ ਜੀ, ਗੱਡੀ ਇੱਧਰ ਲਾਵਾਂਗੇ ਪਾਰਕਿੰਗ ਆਪਾਂ।
ਮਾਂ, ਉਹ ਦੇਖੋ, ਉਹ ਦੇਖੋ, ਉਹ ਪਹਿਲੇ ਨੰਬਰ।
ਲੇਟ ਹੋ ਗਏ ਫਿਰ। ਤੁਸੀਂ ਉੱਥੋਂ ਵੀ ਲੇਟ ਹੀ ਆਏ ਹੋ ਮਾਨਸਾ ਤੋਂ।
ਉਹ ਕਿੱਥੇ ਖੜੇ ਨੇ?
ਕਿੱਥੇ ਖੜੇ ਨੇ ਉਹ?
ਉਹ ਉੱਥੇ ਤਾਂ ਨਹੀਂ ਖੜੇ ਕਿਤੇ?
ਨਾ ਨਾ, ਆਹ ਗੇਟ ਆਏ ਹੋਣਗੇ ਉਹ।
ਫੋਨ ਕਰ, ਫੋਨ ਤਾਂ ਕਰ ਲਓ।
ਉੱਧਰ ਤਾਂ ਕੀ ਕਰ ਰਹੇ ਹੋਣਗੇ ਉਹ, ਆਹ ਗੇਟ ਤੇ ਖੜੇ ਹੋਣੇ।
ਮੰਮੀ, ਆ ਵੇਖੋ, ਗੱਲ ਭੁੱਲੀ ਗਈ ਆ, ਖੋਲੇ
ਖੋਲੋ।
ਉਹ ਟਾਇਟ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਤੇਰੀ ਆਸ। ਕਿੱਟ ਫੜ ਹੈ।
ਪਹਿਲਾਂ ਮੱਥਾ ਟੇਕ ਲੈਣੇ ਮੈਂ ਕਿਹਾ।
ਚਲੋ, ਨਾਲ ਰਹਿ ਮਾਂ ਦੇ ਜਾਂ ਵੀਰੇ ਦੇ।
ਹੈ।
ਆ ਜਾਓ।
ਕਿੰਨਾ ਰਸ਼ ਆ ਦੇਖ ਲੈ ਪਹਿਲੇ ਦਿਨ ਹੀ, ਹਨਾ?
ਫੋਟੋਗ੍ਰਾਫਰ ਪਿੱਛੇ ਹੀ ਰਹਿੰਦਾ।
ਲਿਖਿਆ ਲਿਖਾਸ, ਧੰਨ ਧੰਨ ਸਤ ਸੰਗਤ ਜਤ ਹਰ ਰਸ ਪਾਇਆ।
ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ।
ਨਾਨਕ ਨਾਮ ਅਰਦਾਸ, ਰਾਗ ਸੁੰਦਰੀ ਚਾਹੇ ਜਪ ਪਾਇਆ, ਸੱਚੇ ਦਾਸ ਕਰਿਆ। ਜਨਮ
ਤੇ ਗਰਮੀ ਹੈ।
ਗਰਮੀ ਬਹੁਤ ਜ਼ਿਆਦਾ ਆ ਜੇ ਵੀ ਹਨਾ।
ਹੋਰ ਹਾਂ।
ਇੱਥੇ ਵੀ ਟੇਕ ਲਓ।
ਦੇਖੋ ਜੀ, ਔਲੇ ਕਿੰਨੇ ਲੱਗੇ ਹੋਏ, ਔਲਿਆਂ ਦਾ ਦਰਖਤ। ਹਾਂ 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 ਆ ਜਾ, ਚਲੋ। ਇਹ ਠੰਡੀ ਠੰਡੀ ਹਵਾ ਕਿੱਧਰੋਂ ਆ ਗਈ ਏ? ਠੰਡੀ ਠੰਡੀ ਹਵਾ ਕਿੱਧਰੋਂ ਆ ਗਈ?
ਅੰਦਰ ਵਾਲੀ ਗਰਮੀ ਸੀ।
ਠੰਡੀ ਠੰਡੀ ਹਵਾ ਕਿੱਧਰੋਂ ਆ ਗਈ?
ਹੋਰ ਉਰੇ ਤਾਂ ਵਧੀਆ।
ਆ ਜਾ। ਹੋਰ।
ਸੰਗਤ ਕੀ ਕਰਦੀ ਇੱਧਰ?
ਉਹ ਲਾਈਟਿੰਗ ਕਿੰਨੀ ਘੈਂਟ ਆ। ਅਸਲੀ ਵਿਊ ਜ਼ਿਆਦਾ ਵਧੀਆ ਹੁੰਦਾ, ਜੇ ਆਈਫੋਨ ਚ ਬਣਾਉਂਦੇ ਜ਼ਿਆਦਾ ਵਧੀਆ ਹੁੰਦਾ।